ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤਾਜੀ ਸੂਈ ਵੈੜ ਸੇਲ ਲਈ ਲੈ ਕੇ ਆਏ ਜੀ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ ਵਧੀਆ ਜੀ?
ਵਧੀਆ ਬਾਈ ਜੀ।
ਨਾਮ ਤੇ ਐਡਰੈਸ ਬੋਲ।
ਨਾਮ ਸਾਗਰ ਆ ਬਾਈ, ਪਿੰਡ ਭਾਈਰੂਪਾ, ਤਹਿਸੀਲ ਫੂਲ ਤੇ ਜ਼ਿਲ੍ਹਾ ਬਠਿੰਡਾ।
ਨੇੜੇ ਪਿੰਡ ਬਾਈ?
ਨੇੜੇ ਰਾਮਪੁਰਾ ਫੂਲ ਸ਼ਹਿਰ ਆ ਬਾਈ ਆਪਾਂ ਨੂੰ, ਤਸਾਪੁਰਾ ਪਿੰਡ ਪੈਂਦਾ।
ਮੋਬਾਈਲ ਨੰਬਰ ਬੋਲ।
ਨੱਬੇ ਤੋਂ ਉਨਤਾਲੀ ਜੀ ਛਿਹੱਤਰ ਹਜ਼ਾਰ ਬਵੰਜਾ।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਬੈਡ ਦੇ ਨੇ ਕਿਹੜਾ ਸੂਆ ਸੂਈ ਆ?
ਬਾਈ ਇਹ ਦੂਜਾ ਸੂਆ ਸੂਈ ਆ, ਇੱਕ ਘੰਟਾ ਡੇਢ ਘੰਟਾ ਸੂਈ ਨੂੰ ਹੁਣੀ ਜੇ ਰੁਪਈਆ ਤੇ ਚੱਕ ਕੇ ਆਪਾਂ ਸਾਈਡ ਤੇ ਕਰਿਆ ਫੁੱਲ ਜੇ ਪਈ ਕੰਪਲੀਟ।
ਹੂੰ ਜੇ ਰਾਹ ਪਈ ਆ ਬੱਠਲ ਚ ਕੰਪਲੀਟ ਆ, ਓਕੇ ਆ। ਬੱਚਾ ਕੀ ਦੇਤਾ?
ਬੱਚੀ ਦਿੱਤੇ ਬਹੁਤ ਸੋਹਣੀ ਜਾਤ ਵਾਲੀ ਬਾਈ।
ਬੱਚੀ ਬੜੀ ਚੰਗੀ ਆ ਨਾ।
ਹਾਂ,
ਬੱਚਾ ਬਾਈ ਬੱਚੀ ਨੂੰ ਜਨਮ ਦਿੱਤਾ, ਬੱਚੀ ਦੀ ਕੁਆਲਿਟੀ ਚੈੱਕ ਕਰ ਲਓ, ਬੱਚੀ ਚੰਗੀ ਆ।
ਫੁੱਲ ਕੁਆਲਿਟੀ ਆ ਬਾਈ, ਬਰੀਡ ਵਾਲੀ ਬੱਚੀ ਆ, ਰੰਗ ਹੀ ਕਾਲਾ, ਸਾਹ ਕਾਲੀ ਆ, ਉਹ ਵੀ ਬਹੁਤ ਸੋਹਣੀ।
ਸਹੀ ਗੱਲ ਆ ਬਾਈ, ਸਹੀ ਆ ਬਾਈ।
ਬੈੜ ਵੀ ਬਹੁਤ ਚੰਗੀ ਆ ਬਾਈ, ਥਾਂ ਲੈਵਲ ਥਾਂ ਲੈਵਲ ਵਾਲੀ ਆ ਬਾਈ, ਠੰਡੀ ਸੀ
ਆਰਡਰ ਬੜਾ ਕਮਾਲ ਆ ਯਾਰ, ਬਹੁਤ ਸੋਹਣਾ ਆਰਡਰ ਬਾਈ, ਫਿਟਿੰਗ ਵਾਲਾ ਲੇਵਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਪੂਰੀ ਵਿੱਥੀ ਤੇ ਥਣ ਲੱਗਿਆ।
ਠੰਡੀ ਸੀਲ ਬਥੇਰੇ ਡਾਕਟਰ ਕੋਲ ਨਹੀਂ ਕਹਿੰਦੀ। ਲੈ ਚਵਾਈ ਦਾ ਇੱਕ ਨੰਬਰ ਹੁੰਦੀ ਆਪਣੀ ਤਾਂ, ਉਹ ਜਿਹਾ ਕੰਮ ਨਹੀਂ।
ਚਵਾਈ ਕਿਵੇਂ ਆ? ਠੀਕ ਹੈ।
ਇਹਨੇ ਸਤਾਰਾਂ ਅਠਾਰਾਂ ਕਿਲੋ ਡਾਕਟਰ ਦੁੱਧ ਦੇ ਦੇਣਾ ਬੱਚੇ ਨੂੰ, ਜਗ੍ਹਾ ਕਿਲੋ ਡੇਢ ਕਿਲੋ ਹੀ ਕੱਢੇ ਉਦੋਂ ਲੈ ਆ ਬਾਲ ਜੇ ਜਿਹੜੇ ਤੇ ਐਵੇਂ ਕੱਪ ਕੱਦ ਵਾਲੀ ਆ ਸੋਹਣੀ ਸੰਖਿਆ, ਥੋੜਾ ਜਿਹਾ ਕ੍ਰੋਸ ਪਾਉਣਾ ਹੈ, ਜਰਸੀ ਥੋੜੀ ਜਿਹੀ ਕ੍ਰੋਸ ਆ, ਆਪਾਂ ਜਰਸੀ ਨਹੀਂ ਕਹਿੰਦੇ।
ਹੂੰ ਇਹ ਹਾਂ ਬਲ ਜੀ ਪੈ ਗਏ। ਹੂੰ ਬਾਈ ਉਹ ਜਿਹਾ ਮੰਨ ਕੇ ਚੱਲ ਤੋਹਫਾ ਹੀ ਆ, ਗਰਮੀ ਨਹੀਂ ਮੰਨਦੀ, ਗਰਮੀ ਬਿਲਕੁਲ ਨਹੀਂ ਮੰਨਦੀ।
ਥਾਣ ਥੁੰਦੇ ਕਮੂਰੋਂ ਵੀ ਕਹੇ ਜਾ। ਹਾਂ, ਨਾ ਨਾ ਧੱਕ ਕੇ ਸਾਈਡ ਤੇ ਕਰਨੀ ਪੈਂਦੀ ਆ।
ਹਾਂ ਫੈਂਟ ਫੁੱਲ ਆਊਗੀ।
ਹਾਂ,
ਮੂਹਰੋਂ ਲੇਵਾ ਚੈੱਕ ਕਰੋ, ਇੱਕ ਨੰਬਰ ਲੇਵਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਨਾੜ ਦੇਖੋ ਦੁੱਧ ਵਾਲੀ ਇੱਕ ਨੰਬਰ।
ਬਹੁਤ ਚੰਗੀ ਵੈੜ ਆ, ਅਠਾਰਾਂ ਕਿਲੋ ਠੰਡਾ ਹੋ ਦੂ ਡਾਕਟਰ ਐਤਕੀ।
ਹੂੰ ਬਾਕੀ ਫੈਂਟ ਫੁੱਲ ਆਊ, ਗਰਮੀ ਬਿਲਕੁਲ ਨਹੀਂ ਮੰਨਦੀ, ਸੂਈ ਸਵਾਈ ਆ।
ਸੋਹਣੀ ਸੁਨੱਖੀ। ਹਾਂ ਬਾਈ, ਸਾਰਾ ਕੁ
ਬੱਚਾ ਮਗਰ ਬੱਚੀ ਆ ਗਈ, ਜੇਰ ਇਹਦੀ ਬਾਈ ਬੱਠਲ 'ਚ ਰੱਖੀ ਬੈਠਾ, ਸਾਰੀਆਂ ਗੱਲਾਂ ਓਕੇ ਆ ਯਾਰ।
ਹੁਣ ਤਾਂ ਪੂਰੀ ਕਲੀਅਰ ਆ, ਮਗਰ ਵੀ ਬੱਚੀ ਆ, ਹਰ ਇੱਕ ਬੱਚੀ ਵਾਲੀ ਭਾਲਦਾ ਹੁਣ।
ਹੂੰ ਸਹੀ ਗੱਲ ਆ ਬਾਈ, ਸਾਰੀਆਂ ਗੱਲਾਂ ਓਕੇ ਆ ਬਾਈ, ਤੇ ਕਿਸੇ ਪਾਸੋਂ ਕਰਮ ਵਾਲੀ ਨੂੰ ਕੋਈ ਘਾਟ ਨਹੀਂ।
ਕੱਦ ਵਾਲੀ ਆ, ਛੋਟੀ ਨਾ ਮੰਨ ਕੇ, ਰੰਗ ਰੁੰਗ ਬਹੁਤ ਚੰਗਾ।
ਬਾਕੀ ਘਰੇ ਰੱਖਣ ਵਾਲੀ ਬੈੜ ਆ ਬਾਈ, ਗਰਮੀ ਨਹੀਂ ਮੰਨਦੀ ਵੱਡੀ ਗੱਲ।
ਹਾਂ, ਐ ਤਾਂ ਸੂਈ ਹੈ ਤਾਜੀ, ਦੋ ਤਿੰਨ ਘੰਟਿਆਂ ਨੂੰ ਪੱਠੇ ਪੁੱਠੇ ਚੱਕ ਕੇ ਹੋਰ ਹੀ ਬਣ ਜਾਣਾ ਬੈੜ ਨੇ ਯਾਰ।
ਹੂੰ ਲੈ ਖੜਨੀ ਖੁੜਨੀ ਬੈੜ ਦੀ। ਹੂੰ ਚਮਕ ਚਮਕ ਪੂਰੀ ਆ ਕਰਮ ਵਾਲੀ ਦੀ।
ਬਹੁਤ ਚੰਗੀ ਵੈੜ ਆ ਬਾਈ।
ਹੂੰ ਮੁੱਲ ਕੀ ਆ ਵੀਰੇ? ਜਾਇਜ਼ ਜਿਹਾ ਖਿੱਚ ਕੇ
ਬਾਈ ਬਸ ਮੁੱਲ ਯਾਰ ਲੈਣ ਵਾਲੇ ਰੁਪਈਏ ਹੁੰਦੇ ਆ, ਇਕਾਹਠ ਹਜ਼ਾਰ ਰੁਪਏ ਲੈ ਲਾਂਗੇ ਬਸ।
ਕਾਟ।
ਹਾਂ, ਮੁੱਲ ਕਰਾਉਣ ਸੱਤਰ ਬਹੱਤਰ ਜਿੰਨਾ ਮਰਜ਼ੀ ਵਾਲਾ ਕਰਾਈ ਜਾਵੇ ਉਹ ਜਿਹਾ।
ਠੀਕ ਆ ਬਾਈ, ਮੁੱਲ ਕਰਾਉਣਾ ਬਾਈ ਜੱਡਾ ਮਰਜ਼ੀ ਕਰਾ ਲਓ।
ਜਿਹਨੇ ਨੇ ਬਈ ਘਾਟਾ ਵਾਧਾ ਨਾ ਉਹਦੇ ਲਈ ਸੱਤਰ ਹਜ਼ਾਰ ਹੀ ਆ।
ਹੂੰ
ਐਵੇਂ ਵਾਲਾ ਕਹਿੰਦਾ ਵੀ ਦੋ ਹਜ਼ਾਰ ਸਾਡੇ ਦੇ ਪਿੱਛੋਂ ਉਹ ਕੰਮ ਨਹੀਂ ਵੈਸੇ, ਛੋੜ ਹੀ ਹੋਊ।
ਹੂੰ ਇਕਾਹਠ
ਹਾਂ, ਜੇਰ ਜੂਰ ਦੀ ਥਣਾ ਥੁਣਾ ਦੀ ਇੱਕ ਨੰਬਰ ਆ।
ਇਕਾਹਠ ਹਜ਼ਾਰ ਦੀ ਵੈੜ ਬਾਈ ਕਹਿੰਦਾ ਦੇ ਦਿਆਂਗੇ ਬਾਈ, ਮੁੱਲ ਕਰਾਉਣ ਨੂੰ ਜਿੱਡਾ ਮਰਜ਼ੀ ਕਰਾ ਲਓ, ਬਾਕੀ ਕੋਈ ਚੱਕਰ ਨਹੀਂ ਬਾਈ। ਧਾਰਾਂ ਬਾਈ ਮਾਰ ਕੇ ਵਿਖਾ ਦਿੰਦਾ।
ਧਾਰਾਂ ਬਈ ਆਪਾਂ ਨਿਆਣਾ ਪਾ ਕੇ ਵੀ ਦਿਖਾ ਦਿੰਦੇ ਐ, ਨੀ ਗੱਲ।
ਠੀਕ ਆ ਬਾਈ।
ਹਾਂ, ਭਾਵੇਂ ਦੇ ਲਾਉ ਚੋਲੇ, ਭਾਵੇਂ ਨਿਆਣੇ ਤੇ ਚੋਲੇ, ਕੋਈ ਚੱਕਰ ਹੀ ਨਹੀਂ ਵੈੜ ਨੂੰ।
ਹੂੰ ਠੀਕ ਆ। ਹੂੰ ਠੰਡੀ ਤਾਂ ਇੰਨੀ ਕਾ ਜਿਵੇਂ ਮਰਜ਼ੀ ਲੈ ਨਿਆਣਾ ਪਾਲਾ।
ਲੈ ਵਿੱਚ ਬੰਦੇ ਕਹਿੰਦੇ ਤੁਸੀਂ ਬਈ ਨਿਆਣਾ ਨਹੀਂ ਪਾਉਂਦੇ, ਉਹ ਨਹੀਂ ਗੱਲ।
ਸਹੀ ਆ ਬਾਈ। ਹੂੰ
ਆਪਾਂ ਉਹ ਵੀ ਬਹਿ ਕੇ ਦਿਖਾ ਦਾਂਗੇ, ਕੁਛ ਨਹੀਂ ਕਹਿੰਦੀ ਵਿਚਾਰੀ।
ਠੀਕ ਆ ਬਾਈ, ਜਿਵੇਂ ਮਰਜ਼ੀ ਲੈ ਨਿਆਣਾ ਪਾਲਾ, ਕੋਈ ਚੱਕਰ ਹੀ ਨਹੀਂ।
ਹਾਂ,
ਕਹਿਣਾ ਤਾਂ ਕਰਮ ਵਾਲੀ ਨੇ ਕੁਛ ਹੈ ਹੀ ਨਹੀਂ ਗਾ, ਕਿ ਨਹੀਂ ਬਾਈ?
ਕੋਈ ਤਾਂ ਬਹਿੜ ਹੀ ਹੈ ਨਹੀਂ।
ਹੂੰ ਲੇਵਾ ਲੂਵਾ ਬੜਾ ਚੰਗਾ, ਦੁੱਧ ਵਾਲਾ ਪੀਸ ਆ ਬਾਈ।
ਲੈ ਧਾਰਾਂ ਮਾਰ ਕੇ ਦਿਖਾਉਂਦੇ। ਠੰਡੀ ਤਾਂ ਬਾਹਲੀ ਆ ਕਿ ਨਹੀਂ?
ਜਿਵੇਂ ਮਰਜ਼ੀ ਬਈ ਕੋਈ ਚੋਲੇ ਲੈ।
ਲੈ ਚਵਾਈ ਚੈੱਕ ਕਰੋ, ਚੋਣ ਵਾਲਾ ਚੰਗਾ, ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ। ਮੇਰੇ ਹਿਸਾਬ ਨਾਲ ਚਵਾਈ ਬਾਹਲੀ ਪੋਲੀ ਆ ਯਾਰ, ਹਨਾ?
ਬਾਹਲੀ ਪੋਲੀ ਆ ਬਾਈ, ਜਿਹਨੇ ਸਿੱਖਣੀ ਉਹ ਵੀ ਮਿੰਟ 'ਚ ਸਿੱਖ ਜੂ ਇਹ ਤੇ।
ਹੂੰ, ਸਹੀ ਗੱਲ ਆ ਬਾਈ, ਇੱਕ ਨੰਬਰ ਚੋਣ ਆ।
ਲੈ।
ਮਗਰਲੇ ਥਣਾਂ ਦੀ ਚਵਾਈ ਦੇਖੋ, ਲੈ ਕਿਆ ਬਾਤ, ਇੱਥੋਂ ਦਿਖਾਉਂਦੇ ਆ, ਲੈ ਕਿਆ ਬਾਤ ਆ। ਮੋਟਾ ਮੋਟਾ ਚੋਣ ਆ, ਕਿੰਨੀਆਂ ਕੁ ਧਾਰਾਂ ਮਾਰੀਆਂ, ਪੰਜ ਚਾਰ ਧਾਰਾਂ ਚ ਦੇਖੋ ਬਾਲਟੀ ਆਉਂਦੀ ਬਈ, ਕਿਆ ਬਾਤ ਆ। ਬਾਕੀ ਥਣ ਹੀ ਬੜਾ ਚੰਗਾ ਯਾਰ, ਲੈ ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ ਆ ਬਾਈ।
ਬਾਹਰ ਨਹੀਂ ਆਇਆ, ਚੰਗਾ ਥਣ ਲੱਗਿਆ ਡਾਕਟਰ। ਲੈ ਨਿਆਣਾ ਵੀ ਖੋਲ ਦਿੰਦੇ ਆਪਾਂ, ਨਿਆਣਾ ਨੂੰ ਨਾ ਖੋਲ ਕੇ ਬਹਿ ਜਾਂਦੇ ਕਈ ਵੀ ਜਾਣਾ ਕਹਿੰਦਾ ਹਨਾ, ਆਪਾਂ ਤਾਂ ਊਂ ਪਾ ਕੇ ਦਿਖਾਈ ਲੈ, ਕੋਈ ਚੱਕਰ ਹੀ ਨਹੀਂ।
ਲੈ ਨਿਆਣਾ ਵੀ ਖੋਲ ਦਿੰਦਾ ਬਾਈ, ਕਹਿੰਦਾ ਕੋਈ ਚੱਕਰ ਹੀ ਨਹੀਂ। ਹੂੰ, ਸਹੀ ਗੱਲ ਆ ਜੀ।
ਲੈ
ਲੈ ਨਿਆਣਾ ਪਾ ਕੇ ਚੋਲੋ, ਬਿਨਾਂ ਨਿਆਣੇ ਤੋਂ ਚੋਲੋ, ਤਾਂ ਵੀ ਕੋਈ ਚੱਕਰ ਨਹੀਂ, ਕਹਿਣਾ ਕੋਈ ਨਹੀਂ।
ਲੈ
ਠੰਡੀ ਤਾਂ ਯਾਰ ਬਾਹਲੀ ਆ ਕਰਮ ਵਾਲੀ, ਕਿਆ ਬਾਤ ਆ। ਬਾਕੀ ਤੋਹਫਾ ਹੀ ਆ ਯਾਰ, ਮੁੱਲ ਵੀ ਜਮਾ ਜਾਇਜ਼ ਰੱਖਿਆ, ਮਾਨਦਾਨ ਮਾੜਾ ਮੋਟਾ।
ਬਸ ਇਹ ਰੁਪਏ ਲੈਣੇ ਆ ਬਸ, ਸਾਈ ਵੀ ਆਪਾਂ ਵੀ ਪੰਜ ਹਜ਼ਾਰ ਰੁਪਏ ਪਾਉਣਾ ਕਿਸੇ ਤੋਂ, ਹਜ਼ਾਰ ਦੋ ਹਜ਼ਾਰ ਰੁਪਏ ਨਹੀਂ ਪਾਉਣਾ।
ਓਕੇ, ਠੀਕ ਆ, ਓਕੇ ਬਾਈ।
ਪਹਿਲਾਂ ਵਾਲਾ ਵੀਡੀਓ ਦੇਖ ਲਈ, ਬਾਅਦ ਚੋਂ ਸਾਈ ਪਾਵੇ ਸਾਰੀ ਦੇਖ ਕੇ ਨਾ।
ਹੂੰ, ਤੇ ਕਿਸੇ ਵੀਰ ਨੂੰ ਬਾਈ ਵੈੜ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਫੇਸ ਦਿਖਾਉਂਦੇ ਆ, ਫੇਸ ਦੀ ਬਿਊਟੀ ਵੀ ਦੇਖੋ ਲੈ, ਕਮਾਲ ਦੀ ਆ, ਕਿਆ ਬਾਤ ਆ। ਜਰਸੀ ਨਾਲ ਕਰਾਓ ਹਨਾ।
ਥੋੜਾ ਜਿਹਾ ਕਰਾਉਗਾ ਬਸ ਯਾਰ, ਦੁੱਧ ਬਹੁਤ ਚੰਗਾ ਉਹ ਮੰਗਾ ਵਾਲਾ ਹੀ ਹੋਊ।
ਹੂੰ, ਸਹੀ ਗੱਲ ਆ, ਫੈਂਟ ਫੁੱਲ ਆਊ ਕਰਮ ਵਾਲੀ ਦੀ ਬਾਈ।
ਹਾਂ।
ਧੰਨਵਾਦ।